Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਗਿਆ ਦੌਰਾ। ਇਸ ਦੌਰਾਨ ਮੰਤਰੀ ਬਰਿੰਦਰ ਕੁਮਾਰ ਗੋਇਲ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨੂੰ ਹਰ ਸੰਭਵ ਮਦਦ ਕਰਨ ਲਈ ਭਰੋਸਾ ਜਤਾਇਆ ਗਿਆ। ਇਸ ਮੌਕੇ ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਵਨਾ, deputy commissioner Fazilka, market committee chairman Paramjit Singh Nurshah, SDM madam ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਸ਼ਾਮਲ ਰਹੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਹੁਣੇ ਹੀ ਕਰ ਲਵੋ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਸਰ, ਮੇਨ ਜੋ ਸਤਲੁਜ ਹੈ ਜੀ, ਉਹ ਸਾਰਾ ਪਾਕਿਸਤਾਨ ਚ ਵਗਦਾ ਹੈ ਤੇ ਇੰਡੀਅਨ ਆਈਬੀ ਦੀ ਬਾਉਂਡਰੀ
ਇਹ ਸਾਰਾ ਫਾਜ਼ਿਲਕਾ ਡਿਸਟ੍ਰਿਕਟ ਹੈ।
ਇਹ ਫਾਜ਼ਿਲਕਾ ਡਿਸਟ੍ਰਿਕਟ। ਇੱਥੋਂ ਆਪਣੇ ਦੋ ਕਰੀਕਾਂ ਆਉਂਦੀਆਂ ਜੀ। ਇਹ ਸਤਲੁਜ ਕਰੀਕ ਹੈ, ਇੱਥੇ ਖੜੇ ਹਾਂ। ਆਪਾਂ ਸਰ ਇੱਥੇ ਖੜੇ ਹਾਂ ਜੀ। ਇਹ ਸਰ, ਹਾਂਜੀ, ਇਹ ਕਰੀਕ ਆ ਰਹੀ ਹੈ। ਇਹ ਸਤਲੁਜ ਹੈ ਸਰ, ਪਾਕਿਸਤਾਨ ਦੇ ਵਿੱਚ ਵਗ ਰਿਹਾ ਸਾਰਾ ਜੀ। ਇੱਕ ਇਹ ਕਰੀਕ ਆ ਰਹੀ ਹੈ, ਇੱਕ ਇਹ ਕਰੀਕ ਆ ਰਹੀ ਹੈ, ਵੱਡੀ ਕਰੀਕ। ਇਹ ਇੰਡੀਆ ਚ ਐਂਟਰ ਕਰਦੀ ਸਰ ਇੱਥੋਂ ਜੀ। ਤੇ ਉਸ ਤੋਂ ਬਾਅਦ ਆਪਣੇ ਇੱਕ ਐਸ ਤੋਂ ਬੰਨ ਸ਼ੁਰੂ ਹੋ ਗਿਆ ਸਰ। ਆਪਾਂ ਖੜੇ ਹਾਂ ਇੱਥੇ, ਆਪਾਂ ਖੜੇ ਹਾਂ ਸਰ। ਮੇਨ ਸਤਲੁਜ ਇੱਥੇ ਜਾ ਰਿਹਾ ਸਰ। ਆਪਣੇ ਕੋਲ ਜਿਹੜਾ ਪਾਣੀ ਆਂਦਾ ਜੀ ਸਤਲੁਜ ਦਾ, ਉਹ ਵੀ 25 ਤੋਂ 30% ਆਂਦਾ ਇਹ ਸਰ।
ਸੈਗੇ ਵਾਲਾ ਤੋਂ ਜਿਹੜਾ ਆਇਆ।
ਆਹ ਦਰਿਆ ਆ ਗਿਆ, ਆਹ ਆਪਣਾ ਗੁਲਾਬਾ ਪੈਣੀ ਪਿੰਡ, ਆਹ ਵੱਡਾ ਦਰਿਆ ਹੈ, ਆਹ ਕਰੀਕ ਹੈ। ਇਹ ਦਰਿਆ ਤੇ ਕਰੀਕ ਦੇ ਵਿਚਾਲੇ ਸਾਡੇ 11 ਪਿੰਡ। ਹਾਂ, ਤੇ ਇਹ ਪਾਕਿਸਤਾਨ ਵੱਲੋਂ ਵੀ ਕਈ ਵਾਰੀ ਜ਼ਿਆਦਾ ਪਾਣੀ ਹੋ ਜਾਏ, ਉਧਰੋਂ ਵੀ ਆ ਜਾਂਦਾ। ਤੇ ਮੇਨ ਸਾਨੂੰ ਆਹ ਕਰੀਕ ਦਾ ਇੱਧਰ ਬੰਨ ਹੋ ਜਾਂਦਾ ਸਾਡੇ ਵਾਲੇ ਪਾਸੇ।
ਸਰ, ਦੋਨੇ ਦਰਿਆ ਇਕੱਠੇ ਹੁੰਦੇ ਨੇ ਸਰ ਇੱਥੇ।
ਨਹੀਂ, ਇਹ ਜਿਹੜੇ ਇੱਕ ਮਿੰਟ, ਆ ਜਿਹੜਾ ਆਪਣਾ ਦਰਿਆ ਹੈ, ਆਪਣੇ ਦਰਿਆ ਦੇ ਪਾਸੇ ਦੋਵੇਂ ਪਾਸੇ ਬੰਨ ਹੈਗੇ ਨੇ ਜਾਂ ਨਹੀਂ?
ਹਾਂਜੀ ਸਰ, ਇਹ ਪਾਕਿਸਤਾਨ ਦੇ ਵਿੱਚ ਹੈ ਸਰ।
ਪਾਕਿਸਤਾਨ ਵਾਲਾ ਪਾਸਾ ਨਹੀਂ ਬੰਨ, ਤੇ ਪਾਕਿਸਤਾਨ ਵਾਲਾ ਪਾਸਾ ਉੱਥੇ ਤਾਂ ਬੰਨ
ਸਰ, ਆਪਣੇ ਜਿਹੜਾ ਬੰਨ ਹੈ ਨਾ ਜੀ, ਹੁਣ ਬੰਨ ਜਿਹੜਾ ਹੈਬੀਟੇਸ਼ਨ ਨੂੰ ਦੇਖ ਕੇ ਬਣਾਤਾ, ਪੱਕਾ ਕਰਤਾ ਵੀ ਪਿੰਡਾਂ ਵੱਲ ਪਾਣੀ ਨਾ ਜਾਵੇ।
ਇੱਧਰ ਕਿਹੜਾ ਪਾਇਆ ਖੜਾ ਹੈ ਪਾਣੀ?
ਤੇ ਇੱਧਰਲਾ ਆਪਣਾ
ਆ ਲੈਫਟ ਸਾਈਡ ਵਾਲਾ, ਲੈਫਟ ਸਾਈਡ ਵਾਲਾ ਸਰ, ਇੱਧਰ ਆਪਾਂ।
ਖੇਤਾਂ ਵਾਲਾ ਸਰ ਹਜੇ ਹੈ ਨਹੀਂ।
ਲੈਫਟ ਸਾਈਡ ਹੈ ਨਾ, ਜਿਹੜੇ ਸਾਡੇ ਸਾਰਾ ਪਾਕਿਸਤਾਨ ਵਾਲੀ ਗੱਲ ਵੀ ਆ ਗਈ ਨਾ।
ਹਾਂਜੀ ਹਾਂਜੀ, ਇੱਧਰ ਓਪਨ ਹੋ ਜਾਂਦਾ ਸਰ ਸਾਰਾ।
ਪਾਣੀ ਇਧਰੋਂ ਵੀ ਆ ਜਾਂਦਾ ਸਰ, ਇਧਰੋਂ ਵਰ ਕੇ ਇਹ ਸਾਰਾ ਮਿਲ ਜਾਂਦਾ ਜੀ ਆਪਸ ਵਿੱਚ।
ਐਕਚੁਅਲੀ ਨਾ ਉਹ ਆਪਦੀ ਸੇਫਟੀ ਲਈ ਆਪਦਾ ਬੰਨ ਬਣਾ ਰਹੇ ਨੇ।
ਅੱਛਾ, ਪਾਕਿਸਤਾਨ ਵਾਲੇ
ਹਾਂ, ਇੱਧਰਲੀ ਸਾਈਡ
ਉਹਨਾਂ ਦਾ ਜਿਹੜਾ ਮੇਨ ਦਰਿਆ ਹੈਗਾ ਨਾ ਪਾਕਿਸਤਾਨ ਜਾਂਦਾ ਸਾਡੇ ਆ ਰਿਹਾ, ਉਹਨਾਂ ਆਪਦਾ ਬੰਨ ਇੱਧਰ ਲਗਾਇਆ।
ਆਪਾਂ ਕੀ ਚਾਹੁੰਦੇ ਆ?
ਆਪਾਂ ਸਾਰੇ ਇਹਦੇ ਨਾਲ ਬੰਨ ਲਾਉਣ ਸਰ।
ਆਹ ਕਰੀਕ ਆ ਨਾ, ਆਹ ਜਿਹੜੀ ਆਪਾਂ ਇੱਥੇ ਖੜੇ ਆ ਜੀ, ਆਹ ਕਰੀਕ ਹੈ
ਇਹ ਬੰਨ ਚਾਹੁੰਦੇ ਸਰ 10
ਨਹੀਂ, ਇਹ
ਸਾਰੀ।
ਕਿਲੋਮੀਟਰ ਦਾ।
ਕਰੀਕ ਦਾ ਇਸ ਤਰ੍ਹਾਂ ਨਾ ਜੀ, ਇਹ ਕਰੀਕ ਦੇ ਬੰਨ ਇੱਥੇ ਬੰਨ ਜਾਂਦੇ ਆ, ਤਾਂ ਫਿਰ ਜਿਹੜੀ ਆਹ ਕਰੀਕ ਹੈ
ਇਹ ਤਾਂ ਪਾਕਿਸਤਾਨ ਗਈ ਸਰ, ਇਹ ਤਾਂ
ਨਹੀਂ, ਉਧਰ ਪਾਕਿਸਤਾਨ।
ਇਹ ਤਾਂ ਵਿਚਾਲੇ ਵਾਲਾ ਸਰ, ਮਤਲਬ ਬੇਸਿਕਲੀ ਜਿੰਨਾ ਕਾ ਆਪਾਂ ਐਗਰੀਕਲਚਰ ਏਰੀਆ ਬਚਾ
ਪਾਕਿਸਤਾਨ।
ਮਾਰ ਹੀ ਉੱਥੋਂ ਪੈਂਦੀ ਹੈ ਜੀ ਉਹ।
ਸਕਦੇ ਆ, ਥੋੜੇ ਬਹੁਤ ਪਿੰਡ ਫਿਰ ਰਹਿ ਜਾਣਗੇ ਜਿਹੜੇ ਇਨੰਡੇਟ ਹੋ ਜਾਣਗੇ।
ਕਿੰਨਾ ਏਰੀਆ, ਕਿੰਨਾ ਏਰੀਆ ਸਾਰਾ ਇਹ
ਇਹ ਤੁਸੀਂ ਲਾ ਲਓ 11
ਇਹ 10 ਕਿਲੋਮੀਟਰ।
10 ਕੁ ਕਿਲੋਮੀਟਰ ਦਾ
ਪਿੰਡਾਂ ਇਹ।
ਹੈ?
ਸਟ੍ਰੈਚ ਹੈ ਸਰ, 10 ਕਿਲੋਮੀਟਰ ਦਾ ਸਟ੍ਰੈਚ।
10 ਕਿਲੋਮੀਟਰ। ਇਹ ਤਾਂ ਬੰਨ ਵੀ ਫਿਰ ਮੈਂ ਰਿਵੈਟਮੈਂਟ ਹੀ ਨਾਲ ਹੋਊਗਾ, ਊਂ ਤਾਂ ਬੰਨ ਕਿਤੇ ਖੜਨਾ ਨਹੀਂ ਕੋਈ, ਕਿਉਂ ਵੀ?
ਸਰ, ਇਹਨੂੰ ਥੋੜਾ ਡੀਸਿਲਟਿੰਗ ਕਰਕੇ, ਡੱਗਿੰਗ ਕਰਕੇ ਫਿਰ ਬੰਨ ਬਣੇ।
ਅਸਲ ਤੇ ਪਹਿਲਾਂ ਡੀਸਿਲਟਿੰਗ ਜਿਹੜੀ ਹੈ ਨਾ ਮੇਨ, ਡੀਸਿਲਟਿੰਗ ਦੇ ਨਾਲ ਵੀ ਪਾਣੀ ਦੀ ਬਹੁਤ ਵੱਡੀ ਇੱਕ ਕ੍ਰੋਸਿੰਗ ਹੋ ਜਾਂਦੀ ਹੈ।
ਜਿਹੜੀ ਡੀਸਿਲਟਿੰਗ ਹੈ ਨਾ, ਤੁਸੀਂ ਰਾਜ ਨੇ ਸਾਰਾ, ਮੈਡਮ ਤੁਸੀਂ ਵੀ ਨਾ ਜਦੋਂ ਹੁਣ ਰਿਪੋਰਟ ਭੇਜਣੀ ਹੈ, ਇਹ ਡੀਸਿਲਟਿੰਗ ਵਾਲੀ ਸਭ ਰਿਪੋਰਟ ਤੁਸੀਂ ਸਾਰੀ ਭੇਜੋ, ਕਿੱਥੋਂ ਕਿੱਥੇ ਤੱਕ ਡੀਸਿਲਟਿੰਗ ਹੋਣਾ ਤੁਸੀਂ ਰਹਿਣਾ। ਕਿਉਂ ਡੀਸਿਲਟਿੰਗ ਇੱਕ ਵੱਡਾ ਉਹ ਹੈ ਕਿ ਹੁਣ ਪਾਣੀ ਆ ਗਿਆ, ਹੁਣ ਪਾਣੀ ਜਿੱਥੋਂ ਦੀ ਲੰਘ ਗਿਆ ਉੱਥੇ ਸਿਲਟ ਆ ਜਾਣੀ, ਜਿੱਥੇ ਉੱਥੇ ਨਹੀਂ ਆਪਾਂ ਸਿਲਟ ਕੱਢਣੀ ਤਾਂ ਦੂਜੇ ਪਾਸੇ ਚੱਲ ਜਾਣਾ ਪਾਣੀ ਨੇ।
ਹਾਂਜੀ, ਉਹ ਵਹਾਅ ਚੇਂਜ ਕਰ ਦੇਣਾ।
ਜੇ ਹੁਣ ਪਾਣੀ ਦੀ ਇਹ ਜਿਹੜੀ ਸਿਲਟ ਇੱਥੋਂ ਕੱਢੀ ਹੁੰਦੀ ਆਪਾਂ ਨੇ ਤਾਂ ਪਾਣੀ ਇੱਥੋਂ ਨਿਕਲ ਜਾਣਾ, ਫਿਰ ਇਹਨਾਂ ਨੂੰ ਮਾਰ ਨਹੀਂ ਕਰਨੀ ਸੀ।
ਠੀਕ ਹੈ। ਠੀਕ ਹੈ ਜੀ।
ਤੇ ਇੱਕ ਸਰ ਪੁਲ ਹੈ ਜਿਹੜਾ, ਇਹਨੂੰ ਉੱਚਾ ਚੱਕਿਆ, ਜਿਹੜਾ ਵੇਖ ਨਾਲ ਟੱਕਰ ਟੱਕਰ ਲਾਈ ਖੜਾ ਪਾਣੀ
ਇਹ ਜਿਹੜਾ ਪੁਲ ਆਪਣੇ ਪੀਟਰ ਰੋਹਿਲਾ ਵੇਲੇ ਪੁਲ ਬਣਾਇਆ ਅੱਗੇ ਉਹ
ਹਾਂਜੀ, ਉਹ ਨੀਚੇ ਆ ਕੇ
ਉਹ ਅੱਗੇ, ਉਹ ਇੱਥੇ।
ਅੱਛਾ, ਉਹ ਪੁਲ ਇੱਥੇ ਹੈ।
ਇੱਧਰੋਂ ਆਏ ਨੀਚੇ ਜਾ ਕੇ। ਹਾਂਜੀ।
ਹਾਂਜੀ ਹਾਂਜੀ, ਆਪਾਂ ਇੱਥੇ।
ਉਸ ਪੁਲ ਨਾਲ ਤਾਂ ਸਾਰੀ ਕਨੈਕਟੀਵਿਟੀ, ਉਸ ਪੁਲ ਦੀ ਤਾਂ ਬੜਾ ਫਾਇਦਾ ਹੋਇਆ ਹੀ ਹੋਇਆ ਸਰਪੰਚ ਸਾਹਿਬ।
ਸਰ। ਉਹ ਤਾਂ ਦੋਨਾਂ ਪਾਸੇ ਪਾਣੀ ਦਾ ਵਿੱਚ ਪੁਲ ਐਵੇਂ ਖੜਾ ਜੀ,
ਉਹਦੇ ਨਾ ਮੈਂ ਤੁਹਾਨੂੰ
ਕਿਉਂ?
ਉਰਲਾ ਪਾਸਾ ਨੀਵਾਂ ਸਰ।
ਦੱਸਦਾ, ਪੁਲ ਆਪਣਾ ਬਣਾਤਾ, ਉਹਨਾਂ ਦੀ ਸੜਕ ਰਹਿ ਗਈ, ਉਹਦਾ ਟੈਂਡਰ ਵੀ ਲੱਗ ਚੁੱਕਿਆ ਤਕਰੀਬਨ 1 ਕਰੋੜ ਦਾ।
ਹਾਂ
ਉਹ ਮੰਡੀ ਬੋਰਡ ਵਾਲੇ
ਹਾਂ,
ਉਹਨੂੰ ਥੋੜਾ ਜਿਹਾ ਆਪਾਂ ਹੋਰ ਕਰ ਦਈਏ, ਸੜਕ ਨੂੰ ਉੱਚਾ ਬਣਾ ਦਈਏ, ਫਿਰ ਜਿਹੜੀ ਕਨੈਕਟੀਵਿਟੀ ਟੈਂਡਰ ਲੱਗ ਗਿਆ, ਉੱਚੀ ਕਰਾ
ਟੈਂਡਰ ਲੱਗਿਆ ਉਹਦਾ, ਉਹ ਉੱਚੀ ਕਰਵਾ ਦਿੰਦੇ ਆ।
ਉਹ ਤਾਂ ਪੁਲ ਸਰ ਵਿਚਾਲੇ ਐਵੇਂ ਖਾਲੀ ਖੜਾ, ਪੁਲ ਬੰਦ ਹੈ ਇਸ ਟਾਈਮ। ਪਾਣੀ ਉਰਲੇ ਪਾਸੇ 10 ਫੁੱਟ ਪਾਣੀ ਚੱਲ ਰਿਹਾ, ਪੁਲ ਵਿਚਕਾਰ ਖੜਾ,
ਨੇ ਪੁਲ ਹੁਣ ਬੰਦ ਪਿਆ ਉਹ?
ਉਹ ਬੰਦ ਹੈ ਜੀ, ਬਿਲਕੁਲ ਬੰਦ।
ਉਹ ਤਾਂ 8 ਕਰੋੜ ਰੁਪਇਆ ਲਾਇਆ ਉਸ ਪੁਲ।
ਨਹੀਂ, ਉਹ ਤਾਂ ਬੇਸਿਕਲੀ ਰੋਡ ਦੀ ਹੈ ਨਾ ਸਰ, ਰੋਡ ਮੰਡੀ ਬੋਰਡ ਵਾਲੇ ਬਣਾ ਰਹੇ ਆ ਸਰ, ਜਿਹੜੇ ਟੈਂਡਰ ਲੱਗ ਰਹੇ।
ਆ ਇੱਥੇ ਜੇ ਆ ਜਿਹੜੇ ਇੱਥੇ ਜੇ
ਆ ਰਿਹਾ ਪੁੱਤਰ।
ਆ ਜਾਂਦਾ ਨਾ, ਆ ਪਿੰਡ ਤੱਕ ਆ ਸਾਰਾ ਹੁਣ ਕਨੈਕਟ ਕੀਤਾ ਹੋਇਆ।
ਜਿਹੜੀ ਸੜਕ PWD ਬਣਾ ਰਿਹਾ ਤੇ ਮੰਡੀ ਬੋਰਡ ਬਣਾ ਰਿਹਾ?
ਮੰਡੀ ਬੋਰਡ।
ਮੰਡੀ ਬੋਰਡ ਦਾ ਐਕਸ਼ਨ ਹੈ ਤੇ
ਉਹ ਸੀਐਮ ਸਾਹਿਬ ਨੇ, ਮੈਂ ਗਿਆ ਸੀਗਾ ਸੀਐਮ ਸਾਹਿਬ ਕੋਲ, ਉਹਨਾਂ ਨੇ 1 ਕਰੋੜ ਰੁਪਈਆ ਪਾਸ ਕਰਤਾ, ਟੈਂਡਰ ਵੀ ਹੋ ਗਿਆ। ਪਰ ਆਪਾਂ ਹੁਣ ਚਾਹੁੰਦੇ ਹਾਂ ਵੀ ਸੜਕ ਨੂੰ ਥੋੜਾ ਉੱਚਾ ਬਣਾ ਦਈਏ, ਜਿਵੇਂ ਹੁਣ ਕਨੈਕਟੀਵਿਟੀ ਟੁੱਟ ਗਈ, ਕਨੈਕਟੀਵਿਟੀ ਨਾ ਟੁੱਟੇ, ਥੱਲੇ ਮੋਗੇ ਪਾ ਕੇ ਪਾਸ 4-5 ਫੁੱਟ ਉੱਚੀ ਹੋ ਜਾਏ।
ਕਿੰਨੀ ਕੁ ਉੱਚੀ ਚਾਹੁੰਦੇ ਆ? ਕਿੰਨੀ ਸੜਕ ਹੈ ਤੁਹਾਡੀ?
ਸੜਕ ਤਕਰੀਬਨ ਹੋਊਗੀ ਜੀ 1.5 ਕਿਲੋ 2.5 ਕਿਲੋਮੀਟਰ ਦੇ ਵਿੱਚ।
ਮਿੱਟੀ ਦਾ ਉਹ
ਪਿੰਡ ਵਾਲੇ ਦਾ ਸਾਥ ਦੇ ਦੇਣਗੇ ਆਪਾਂ ਸਾਰੇ।
ਉਹਦੇ ਚ ਸਰ
ਚਲੋ ਇਹ ਕਰਾਉਣੇ ਆ ਜੀ, ਇਸ ਦਾ ਤਾਂ ਮਿੱਟੀ ਵਾਲਾ ਦਾ ਕਰਾਉਂਦੇ ਆ ਇਹਦੀ ਡੀਸ
ਜਿਹੜਾ ਮੋਗੇ
ਆਹ ਪੁਲ ਉੱਚੀ ਕਰੋ ਸਰ, ਆਹ ਪੁਲ ਉੱਚੀ ਕਰੋ 4 ਫੁੱਟ।
ਹੈ ਜੀ। ਅੱਛਾ,
ਇਹ ਪੁਲ ਨਾਲ ਜਦੋਂ ਟ੍ਰੈਫਿਕ ਦਾ ਪਾਣੀ ਸਾਰੇ ਪਿੰਡ ਖਤਮ ਹੋ ਜਾਂਦੇ ਨੇ। ਹੁਣ ਟਰਾਲੀ ਫਸ ਜਾਣੀ, ਹੋਰ ਪਾਣੀ ਚੜਿਆ, ਇਹਨੇ ਪੁਲ ਨਾਲ ਪਾਣੀ ਠੇਕੇਗਾ, ਸਾਰਾ ਐਡੀ ਖਤਮ
ਕਲਾਲੀ ਫਸ ਜਾਂਦੀ।
ਪੁਲ ਦੇ ਉੱਪਰ ਲੰਘਣ ਲੱਗ ਪੈਣਾ।
ਹੋ ਜਾਏਗਾ।
23 ਦੇ ਉੱਤੋਂ 3-3 ਫੁੱਟ ਲੰਘਦਾ ਸਰ ਪੁਲ, ਪੁਲ ਦੇ ਉੱਤੋਂ 23 ਦੇ 3-3 ਫੁੱਟ ਉੱਤੋਂ ਪਾਣੀ ਲੰਘਦਾ ਰਿਹਾ।
ਪਾਣੀ ਜਿਹੜਾ ਨਿਕਲ ਜਾਏਗਾ, ਇੱਕ ਤਾਂ ਇਹਦੀ ਡੂੰਘਾਈ ਕਰ ਲੱਗ ਜਾਣੀ ਹੌਲੀ ਹੌਲੀ।
ਪਾਣੀ ਦੀ ਡਾਫ ਤਾਂ ਨਹੀਂ ਲੱਗੀ ਇੱਥੇ?
ਉਹ ਸਰ ਬੂਟੀ ਆ ਜਾਂਦੀ ਹੈ ਤਾਂ ਆਪਣੀ ਮਸ਼ੀਨ ਸਟੈਂਡ ਬਾਈ ਤੇ ਹੈ ਸਰ ਇੱਥੇ ਖੜੀ, ਜੇ ਪਿੱਛੋਂ ਬੂਟੀ ਆ ਜਾਂਦੀ ਹੈ ਉਹਦੇ ਕਰਕੇ ਫਿਰ ਪਾਣੀ ਦੀ ਡਾਫ ਲੱਗਣ ਲੱਗ ਗਈ ਹੈ ਜੀ।
ਹੌਲੀ ਹੌਲੀ ਲੱਗਦੀ
ਹਾਂ,
ਮਸ਼ੀਨ ਆਪਣੀ ਸਟੈਂਡ ਬਾਈ ਤੇ ਹੈ, ਜੋ ਵੀ ਬੂਟੀਆਂ ਦੀ ਆਪਾਂ ਨਾਲ ਨਾਲ ਕਢਾ ਦਿੰਦੇ ਹਾਂ।
ਬੂਟੀ ਤਾਂ ਸਰ ਹੁਣ ਤੁਸੀਂ ਵੀ ਦੇਖੀ ਹੋਣੀ, ਇੱਕ ਵੀ ਨਹੀਂ ਬੂਟੀ ਨਹੀਂ ਕੱਢਣ ਦਿੱਤੀ ਅਸੀਂ।
ਇੱਥੇ ਆਪਣੇ ਅਫਸਰ ਸਾਹਿਬਾਨ ਕਿਹੜੇ ਨੇ?
ਜੀ ਸਰ।
ਹਾਂਜੀ, ਐਕਸ਼ਨ ਸਾਹਿਬ ਨੇ ਅਲੋਕ ਜੀ।
ਕੀ ਨਾਂ ਹੈ ਤੁਹਾਡਾ?
ਅਲੋਕ ਸਰ।
ਹੈ, ਹੁਣੀ ਜੁਆਇਨ ਕੀਤਾ ਤੁਸੀਂ ਐਕਸ਼ਨ ਦੇ ਤੌਰ ਤੇ?
ਅਲੋਕ ਸਰ। ਹਾਂਜੀ ਜੀ ਸਰ।
ਇੱਥੇ ਨਿਸ਼ਚਿਤ ਕਰਨਾ ਕਿ ਇੱਥੇ ਜਿਹੜੇ ਵੀ ਮੁਲਾਜ਼ਮ ਨੇ ਡਿਪਾਰਟਮੈਂਟ ਦੇ, ਕੋਈ ਮੁਲਾਜ਼ਮ ਕੋਈ ਗੈਰ ਹਾਜ਼ਰ ਨਹੀਂ ਹੋਣਾ ਚਾਹੀਦਾ, ਕਿਸੇ ਦੀ ਫਰਲੋ ਨਹੀਂ ਹੋਣੀ ਚਾਹੀਦੀ, 24 ਘੰਟੇ ਇੱਥੇ ਹਾਜ਼ਰੀ ਹੋਣੀ ਚਾਹੀਦੀ, ਕਿਉਂਕਿ ਇੱਥੇ ਜ਼ਿਆਦਾ ਉਹ ਹੈ। ਹੁਣ ਜੇ ਇਸ ਤਰ੍ਹਾਂ ਕੋਈ ਵੀ ਜੇ ਇੱਥੇ ਡਾਫ ਲੱਗੀ ਫਿਰ ਔਖਾ ਹੋ ਜਾਣਾ। ਠੀਕ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਹੈ ਹੀ ਨਾਲ ਸਾਰਾ, ਪਰ ਡਿਪਾਰਟਮੈਂਟ ਵੱਲੋਂ ਕੋਈ ਮਸ਼ੀਨਾਂ ਖੜੀਆਂ ਹੋਣੀਆਂ ਨੇ, ਕੁਛ ਹੋਰ ਖੜਾ ਹੋਣਾ, ਕੋਈ ਕਿਸੇ ਕਿਸਮ ਦੀ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ।
ਸਰ, ਮਸ਼ੀਨਾਂ ਦਾ ਛੱਲ ਦੇਊਗਾ, ਹੁਣ ਤਾਂ ਪਾਣੀ ਚਲਾ ਜਾਏਗਾ। ਜਦੋਂ ਪਿੱਛੇ ਤੇਜ਼ ਪਾਣੀ ਆਇਆ ਹੈ ਤੇ ਇੰਚ ਆ ਜਾਓ, ਇੰਟਰਨੈਟ ਪਾਣੀ ਚੱਲਦਾ ਪਿਆ। ਅਗਲੀ ਪੁਲ ਉੱਚੀ, ਦਰਿਆ ਡੂੰਘਾ ਹੁੰਦਾ, ਸਾਨੂੰ ਇਹ ਨੌਬਤ ਨਹੀਂ ਆਉਂਦੀ।
ਪਾਣੀ ਵਿੱਚੋਂ ਲੰਘ
ਇਹ ਕਰੋ।
ਦੇਖੋ, ਇਸ ਤਰ੍ਹਾਂ ਹੈ, ਜਿਹੜੀ ਹੁਣ ਆਪਣੇ ਸਾਹਮਣੇ ਸਥਿਤੀ ਹੈ, ਹੁਣ ਆਪਣੇ ਸਾਹਮਣੇ ਸਥਿਤੀ ਹੈ ਵੀ ਅੱਜ ਦੀ ਹਾਲਾਤ ਨੂੰ ਸੰਭਾਲਣ, ਅੱਜ ਦੇ ਹਾਲਾਤ ਨੂੰ ਸੰਭਾਲ ਕੇ ਵੀ ਘੱਟ ਤੋਂ ਘੱਟ ਨੁਕਸਾਨ ਹੋਵੇ, ਲੋਕਾਂ ਨੂੰ ਸਾਰੀ ਜਿਹੜੀ ਫੈਸਿਲਿਟੀ ਹੈ ਉਹ ਅਸੀਂ ਪਹੁੰਚਾ ਸਕੀਏ। ਅੱਜ ਸਿਰਫ ਪਹਿਲ ਆਪਣੀ ਇਹ ਹੈ। ਬਾਕੀ ਇਹਦੇ ਲਈ ਡੀਸਿਲਟਿੰਗ ਦੇ ਲਈ ਮੈਂ ਮੈਡਮ ਨੂੰ ਕਹਿੰਦਾ, ਐਮਐਲਏ ਸਾਹਿਬ ਪਹਿਲੇ ਇਸ ਗੱਲ ਦੇ ਧਿਆਨ ਦੇ ਵਿੱਚ ਨੇ। ਐਮਐਲਏ ਸਾਹਿਬ ਨੇ ਸੀਐਮ ਸਾਹਿਬ ਨੂੰ ਕਹਿ ਕੇ ਕਰੋੜ ਰੁਪਇਆ ਮਨਜ਼ੂਰ ਵੀ ਕਰਾ ਲਿਆ ਉੱਥੇ। ਉਹ ਅਸੀਂ ਸੜਕ ਉੱਚੀ ਕਰਨ ਦੀ ਗੱਲ ਕਰਦੇ, ਕਿਉਂਕਿ ਤੀਜਾ ਰਹੀਲਾ ਦੇ ਨਾਲ 10 ਪਿੰਡਾਂ ਦੀ ਕਨੈਕਟੀਵਿਟੀ ਬਣਦੀ ਹੈ।
ਸਰ, ਚਲੋ ਹੁਣ ਤਾਂ ਫਲੱਡ ਦਾ ਟਾਈਮ ਟੱਪ ਜਾਏਗਾ, ਮਹੀਨੇ ਬਾਅਦ, 2 ਮਹੀਨੇ ਬਾਅਦ ਆਪਾਂ ਕੰਮ ਤਾਂ ਰੋਕਣਾ ਹੀ ਅਗਲਾ ਆਉਣਾ ਜਿਹੜਾ ਟਾਈਮ, ਉਹ ਤਾਂ ਆਪਾਂ ਨੂੰ ਇਹ ਵੇਖਣਾ ਪਵੇ।
ਉਹ ਅਸੀਂ ਕਰਦੇ ਹਾਂ।
ਤੇ ਨੰਬਰ 2 ਜਨਾਬ, ਸਾਡੀ ਜ਼ਮੀਨਾਂ ਜਿਹੜੀ ਕੱਚੀਆਂ ਨੇ, ਸਾਨੂੰ ਪਿੱਛੇ ਕੇਸ ਮੁਆਵਜ਼ਾ ਨਹੀਂ ਮਿਲਿਆ। ਹੁਣ ਵੀ 22 23।
ਕੱਚੀਆਂ ਜ਼ਮੀਨਾਂ ਤੁਸੀਂ ਉਹੀ ਗੱਲ ਕਰਦੇ ਜਿਹੜੀ ਗਵਰਨਮੈਂਟ ਦੇ।
ਸਰ, ਮਾਲਕੀ ਕਰਾਈ 2007 ਦੀ ਪਾਲਿਸੀ ਖਾਰਜ ਹੋਈ।
ਇਹ ਪਹਿਲਾਂ 2007 ਦੇ ਵਿੱਚ ਤੋੜੀ ਸੀ ਨਾ ਇਹ?
ਹਾਂਜੀ, ਨਹੀਂ, 2007 ਦੇ ਪਾਲਾ।
ਪਾਲਿਸੀ ਨੂੰ ਖਾਰਜ ਕੀਤਾ ਗਿਆ ਸਰ। ਮਾਲਕੀ ਅਸੀਂ 2007 ਦੇ ਕਰਾਈ, 12 ਦੇ ਵਿੱਚ 2007 ਦੀ ਪਾਲਿਸੀ ਨੂੰ ਖਾਰਜ ਕੀਤਾ ਗਿਆ।
2007 ਦੀ ਜਿਹੜੀ ਪਾਲਿਸੀ ਦੀ ਵੀ ਤੁਸੀਂ ਉਹੀ ਕਹਿੰਦੇ ਹੋ ਨਾ ਜਿਹੜੀ ਸੈਂਟਰ ਨੇ ਕੀਤੀ ਸੀ, ਉਸੇ ਪਾਲਿਸੀ ਦੀ ਗੱਲ।
ਮੈਂ ਤੁਹਾਨੂੰ ਦੱਸਦਾ ਜੀ, ਇਹ 2007 ਪੰਜਾਬ ਗਵਰਨਮੈਂਟ ਨੇ ਉਦੋਂ ਕਰਤੀ ਸੀਗੀ ਜ਼ਮੀਨਾਂ ਲੋਕਾਂ ਦੇ ਨਾਮ, ਪ੍ਰੋਵਿੰਸ਼ੀਅਲ ਗਵਰਨਮੈਂਟ। ਬਟ ਉਦੋਂ ਕੀ ਹੋਇਆ, ਅਕਾਲੀ ਗਵਰਨਮੈਂਟ ਦੇ ਕੋਈ ਲੀਡਰ ਸੀਗੇ, ਉਹਨਾਂ ਨੇ ਪੰਚਾਇਤੀ ਜ਼ਮੀਨਾਂ ਵੀ ਨਾਮ ਕਰਾ ਲਈਆਂ। ਸੁਪਰੀਮ ਕੋਰਟ ਕੇਸ ਚਲਾ ਗਿਆ, ਸਾਰੀ ਪਾਲਿਸੀ ਸੁਪਰੀਮ ਕੋਰਟ ਨੇ ਕੈਂਸਲ ਕਰ ਦਿੱਤੀ। 2011 ਦੇ ਵਿੱਚ
ਚੁੱਪ ਯਾਰ।
2011 ਦੇ ਵਿੱਚ ਆਰਡਰ ਆ ਗਏ ਔਰ 2015 ਦੇ ਵਿੱਚ ਜ਼ਮੀਨਾਂ ਸਾਡੇ ਲੋਕਾਂ ਤੋਂ ਵਾਪਸ ਆ ਗਈਆਂ।
2015 ਚ ਲਈਆਂ ਨੇ?
2015 'ਚ ਲਈਆਂ ਗਰਦੌਰੀਆਂ, ਪਹਿਲਾਂ ਨਾਮ ਸੀਗੀਆਂ।
2007-8 ਦੇ ਵਿੱਚ ਉਦੋਂ ਕੀ ਕੀਤਾ ਸੀ? ਉਦੋਂ ਨਾ ਕੀਤੀ?
ਨਾਮ ਕਰਤੀਆਂ ਸੀ ਕਿ ਜਿਹੜੇ ਲੋਕ ਵਾਹੁੰਦੇ ਸੀ।
ਇੰਤਕਾਲ ਹੋ ਗਏ ਨੇ ਸਾਰੇ, ਰਜਿਸਟਰੀ ਹੋ ਗਈ ਸਾਡੇ।
ਉਹਨਾਂ ਨੇ ਲੋਨ ਵੀ ਲੈ ਲਏ, ਸਾਰਾ ਕੁਝ ਹੋ ਗਿਆ।
ਆਓ, ਇਹ ਲੋਕ ਇਹ ਲੈਜ ਕਰਦੇ ਆ। ਕੱਲ੍ਹ ਮੈਂ ਤਾਂ ਉੱਥੇ ਇਹ ਗੱਲ ਕਹਿੰਦੇ ਸੀ, ਕਹਿੰਦੇ ਸੀ ਕੱਚੀਆਂ ਜ਼ਮੀਨਾਂ ਨੇ ਸਾਡੀਆਂ, ਤਾਂ ਵਾਜਪਾਈ ਸਾਹਿਬ ਨੇ ਕੀਤਾ ਸੀ।
ਨਹੀਂ, ਉਹ ਪਹਿਲਾਂ
ਉਹਨਾਂ ਦੀ ਸਰਕਾਰ ਦੀ, ਪਰ ਉਹਨਾਂ ਦੀ ਸਰਕਾਰ ਵੀ ਨਹੀਂ ਟੁੱਟ ਗਿਆ। ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਸੀ।
ਐਕਚੁਅਲੀ ਉਹਦੇ ਇਹਨਾਂ ਨੇ ਗਲਤੀ ਕੀਤੀ।
ਸੂਬਾ ਸਰਕਾਰ ਚਾਹੇ ਤਾਂ ਮਤਾ ਪਾਸ ਕਰਕੇ ਸਾਨੂੰ ਦੇ ਸਕਦੇ। 1961 ਤੋਂ ਲੈ ਕੇ ਅੱਜ ਨਹੀਂ ਹੈਗੀ, ਇੱਥੇ ਜੰਗਲ।
ਉਦੋਂ ਪੰਜਾਬ ਗਵਰਨਮੈਂਟ ਦੇ ਨਾਮ
ਅਕਾਲੀ ਸਰਕਾਰ ਨੇ ਸਾਡੇ ਨਾਲ ਬੜਾ ਧੋਖਾ ਕੀਤਾ ਜੀ। ਅਕਾਲੀ ਸਰਕਾਰ ਨੇ ਸਾਡੇ ਨਾਲ ਬੜਾ ਧੋਖਾ ਕੀਤਾ ਜੀ, ਜੋ ਕਿ ਸਾਡੇ ਕੋਲੋਂ ਕਰੋੜਾਂ ਰੁਪਏ ਇਹਨਾਂ ਜ਼ਮੀਨਾਂ ਦੇ ਲੈ ਕੇ ਨਾਲ ਰਜਿਸਟਰੀਆਂ ਹੋਈਆਂ ਨੇ, ਨਾਲ ਡੀਸੀ ਮੈਡਮ ਦੇ ਸਾਈਨ ਨੇ, ਨਾਲ ਤਹਿਸੀਲਦਾਰ ਦੇ ਸਾਈਨ ਨੇ।
ਪੈਸੇ ਜਮ੍ਹਾਂ ਹੋ ਗਏ?
ਹਾਂਜੀ, ਪੈਸੇ ਬੈਂਕਾਂ 'ਚ ਜਮ੍ਹਾਂ ਨੇ ਸਾਡੇ ਸਰ।
ਅਸੀਂ
ਲੋਨ ਵੀ ਸਾਡੇ ਚੱਲਦੇ ਪਏ ਨੇ।
ਚਲਾਨ ਫਾਰਮ ਸਾਡਾ
ਕੱਲੇ ਕੱਲੇ ਗੱਲ ਕਰਨੀ। ਪੈਸੇ ਥੋਥੋਂ ਲੈ ਕੇ ਮੁਆਵਜ਼ੇ ਦੇ ਤੌਰ ਤੇ?
ਨਹੀਂ ਜੀ, ਮਾਲਕੀ ਜ਼ਮੀਨ, ਦੁਕਾਨ ਵੀ ਦਿੱਤਾ, ਜ਼ਮੀਨਾਂ ਦੇ ਮੁੱਲ ਲੈ ਲਏ।
ਮੁੱਲ ਲੈ ਲਏ।
ਮੁੱਲ ਲੈ ਲਏ ਜ਼ਮੀਨਾਂ ਕੀਮਤਾਂ ਚੁਕਾ
ਅੱਛਾ, ਮੁੱਲ ਜ਼ਮੀਨਾਂ ਦੇ ਲੈ ਲਏ ਤੇ ਤੁਹਾਡੇ ਨਾਲ ਰਜਿਸਟਰੀ ਵੀ ਕਰਤੀ, ਇੰਤਕਾਲ ਵੀ ਕਰਤਾ।
ਹਾਂਜੀ, ਹਾਂਜੀ।
ਤੇ ਫਿਰ ਜਦੋਂ ਤੋੜਿਆ, ਕੀ ਕਹਿ ਕੇ ਤੋੜਿਆ ਫਿਰ?
ਉਹ ਸਭ ਬਿਹਤਰ ਹੈ, ਉਹ ਮੁਆਲੀ ਕੋਈ ਜ਼ਮੀਨ ਹੈਗੀ ਹੈ। ਉਹ ਯਾਰ ਜਿੰਨਾ ਮੰਨ ਲੈਣੇ ਪਿਛਾ ਜ਼ਮੀਨਾਂ ਵੱਡੇ ਉਹ ਬਾਦਸ਼ਾਹ ਨੇ ਜਿਹਨੇ ਕਬਜ਼ਾ ਸੀਗਾ, ਉਹ 200-250 ਕਿੱਲਾ ਉਹ ਮਾਲਕੀ ਕਰਾ ਲਿਆ। ਪੰਚਾਇਤ ਦਾ ਜ਼ਮੀਨ ਸੀ, ਵਕਫ ਬੋਰਡ ਸੀ, ਕੋਈ ਸਰਕਾਰੀ ਜ਼ਮੀਨ ਸੀ, ਉਹਨਾਂ ਮਾਲਕੀ ਕਰਾ ਲਈ। ਉਹ ਕੇਸ ਪਾ ਮਹਿੰਦਰ ਸਿੰਘ ਦੇ ਨਾਂ ਤੇ ਹੈਗਾ, ਉੱਥੇ ਕੇਸ ਪਾ ਦਿੱਤਾ, ਪਾਇਆ ਤਾਂ ਉਹਦੇ ਨਾਂ ਤੇ, ਉਹ ਸਾਡਾ ਨੁਕਸਾਨ ਨਾ ਹੋਵੇ।
ਸੁਪਰੀਮ ਕੋਰਟ ਨੇ ਤੋੜਿਆ?
ਪਹਿਲਾਂ ਸਰ ਹਾਈ ਕੋਰਟ,
ਪਹਿਲਾਂ ਹਾਈ ਕੋਰਟ ਤੋੜਿਆ, ਬਾਅਦ ਸੁਪਰੀਮ ਕੋਰਟ ਤੋੜਿਆ, ਹੁਣ ਪਾਰ ਨਹੀਂ ਹੋਗਾ।
ਸੁਪਰੀਮ ਕੋਰਟ ਨੇ
ਉਹਦੇ ਵਿੱਚ ਨਾ ਪਾਲਿਸੀ ਦੇ ਵਿੱਚ ਕੀ ਸੀਗਾ, ਇਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀਆਂ ਜ਼ਮੀਨਾਂ ਇਹਨਾਂ ਦੇ ਨਾਮ ਹੋ ਪਰ ਉਹਨਾਂ ਨੇ ਪੰਚਾਇਤ ਦੀਆਂ ਜ਼ਮੀਨਾਂ ਵੀ ਨਾਂ ਕਰਾ ਲਈਆਂ ਆਪਦੇ, ਉਸ ਕਰਕੇ ਸੁਪਰੀਮ ਕੋਰਟ ਨੇ ਸਾਰੀ ਪਾਲਿਸੀ
ਕਰਨ ਨੂੰ ਫੋਨ ਲਾ ਦਿੱਤਾ ਨਾ ਆਪਾਂ ਗੱਲ।
ਇਹ ਪਾਲਿਸੀ
ਪੰਚਾਇਤ ਵਾਲਿਆਂ ਕਰਕੇ ਮਾਰ ਦੇ ਵਿੱਚ ਇਹ ਆ ਗਏ।
ਚੱਕੇਗਾ ਮੇਰੇ ਨਾਲ ਹੁਣ ਗੱਲ ਕਰਾ।
ਪਹਿਲਾਂ ਜਦੋਂ 2007 ਤੋਂ ਪਹਿਲਾਂ ਇਹਨਾਂ 2015 ਤੋਂ ਬਾਅਦ ਨਾ ਗਰਦੌਰੀ ਵੀ ਟੁੱਟ ਗਈ ਜੀ, ਹੁਣ ਮੁਆਵਜ਼ਾ ਨਹੀਂ ਮਿਲਦਾ। ਮੇਨ ਇਹ ਹੈ।
ਸਾਡੇ ਪਿੰਡ ਵੀ ਸਰ ਕੱਚੇ ਨੇ, ਲੋਕ ਕੋਈ 10 ਲੱਖ, ਕੋਈ 20 ਲੱਖ ਦੀਆਂ ਘਰਾਂ ਤੇ ਲਾਈ ਬੈਠੇ ਨੇ। ਉਹ ਵੀ ਸਾਡਾ ਅੱਜ ਹੜ੍ਹ ਨਾ ਰੁੜ ਜਾਵੇ, ਸਾਨੂੰ ਕੱਖ ਨਹੀਂ ਮਿਲਣਾ। ਸਾਡੇ ਪਿੰਡ ਕੋਈ ਮੈਪ ਵਿੱਚ ਨਹੀਂ ਹੈਗਾ, ਹਸਤਾ ਕਲਾਂ।
ਜੋ ਵੀ ਉਹਨਾਂ ਜ਼ਮੀਨਾਂ 'ਚ ਹੀ ਨੇ।
ਹਸਤਾ ਕਲਾਂ ਇਕੱਲਾ ਪਿੰਡ ਹੈ, ਸਾਡੇ ਇੱਥੇ ਸੱਤ ਪਿੰਡ ਨੇ।
ਇਹਨਾਂ ਸਾਰੇ ਅਸੀਂ ਮਿਲੇ ਸੀ।
ਅਸੀਂ ਮੈਪ ਵਿੱਚ ਨਹੀਂ ਹੈਗੇ, ਸਾਡਾ ਪਿੰਡ ਰੇਤੇ ਕੋਈ ਨਾਂ ਨਹੀਂ ਹੈਗਾ ਸਾਡਾ ਜੀ ਹਸਤਾ ਕਲਾਂ ਨਾ।
ਮੈਂ ਤੁਹਾਨੂੰ ਦੱਸਾਂ। ਅਸੀਂ ਸਾਰੇ ਮਿਲੇ, ਸੀਐਮ ਸਾਹਿਬ ਨੂੰ ਵੀ ਮਿਲੇ ਸੀਗੇ। ਉਸ ਤੋਂ ਬਾਅਦ ਸੀਐਮ ਸਾਹਿਬ ਨੇ ਦੋ ਤਿੰਨ ਮੀਟਿੰਗਾਂ ਕਰਵਾ ਦਿੱਤੀਆਂ, ਪਰ ਕੰਮ ਨੇੜੇ ਜੇ ਲੱਗਿਆ ਖੜਾ, ਤੁਸੀਂ ਥੋੜਾ ਜਿਹਾ ਧੱਕਾ ਮਾਰ ਦਿਓ ਤੇ ਜ਼ਮੀਨਾਂ ਲੋਕਾਂ ਦੇ ਨਾਮ ਹੋ ਜਾਣ।
ਜਿਹੜੀ ਅਗਲੀ ਮੀਟਿੰਗ ਹੈ, ਤੁਸੀਂ ਮੈਨੂੰ ਬੁਲਾਇਓ, ਮੈਨੂੰ ਦੱਸਿਓ, ਮੀਟਿੰਗ 'ਚ ਆਪਾਂ ਬੈਠਾਂਗੇ।
ਆਪਣੇ
ਇਹ ਤਾਂ ਦੇਖੋ ਵਾਜਬ ਗੱਲ ਹੈ ਕਿ ਹੁਣ ਪੈਸੇ ਲੈ ਲਏ, ਪੈਸੇ ਲੈ ਕੇ ਰਜਿਸਟਰੀਆਂ ਹੋ ਗਈਆਂ, ਰਜਿਸਟਰੀਆਂ ਹੋ ਕੇ ਇੰਤਕਾਲ ਹੋ ਗਏ। ਅੱਛਾ, ਜੇ ਗਲਤੀ ਲੋਕਾਂ ਨੇ ਕੀਤੀ, ਕਿਸੇ ਦਾ ਪੰਚਾਇਤੀ ਜ਼ਮੀਨ ਆ, ਕਹਿੰਦੇ ਪੰਚਾਇਤੀ ਜ਼ਮੀਨ ਤਾਂ ਦੇਖੋ ਹੁੰਦੀ ਨਹੀਂ।
ਨਹੀਂ ਸਰ, ਸਾਡੇ ਬਣੀ ਚੰਡੀਗੜ੍ਹ।
ਇੱਕ ਮਿੰਟ ਸਰ, 1961 ਸਾਨੂੰ ਪੈਲੀ ਅਲਾਟ ਹੋਈ ਸੀ। ਸਾਡੇ ਦਾਦੇ ਪੜਦਾਦੇ, ਅੱਜ 60 65 ਸਾਲ ਹੋ ਗਏ, 70 ਸਾਲ। ਉਦੋਂ ਇੱਥੇ ਜੰਗਲ ਬੂਟਾ, ਨਾ ਕੋਈ ਬੀਐਸਐਫ ਸੀ, ਨਾ ਕੋਈ ਆਰਮੀ। ਸਾਡੇ ਬੰਦੇ ਰਹਿੰਦੇ ਸੀ ਤਾਂ ਬੀਐਸਐਫ ਰੁਕਦੀ ਸੀ, ਨਹੀਂ ਤਾਂ ਵਰਨਾ ਕੋਈ ਨਹੀਂ। ਆਹ ਸਾਰਾ ਜੰਗਲ ਸੀ, ਅਸੀਂ ਪੱਟ ਕੇ ਆਬਾਦ ਕੀਤੀ। ਉਦੋਂ ਦੇ ਅਸੀਂ ਵਸਨੀਕ ਹੈਗੇ। ਅੱਜ ਦੀ ਨਹੀਂ, ਮੰਨ ਲਓ ਅਸੀਂ ਅੱਜ ਜ਼ਮੀਨ ਵਾਹੀਏ ਤਾਂ ਸਾਡੇ 70 ਸਾਲ ਦੇ ਇਹ ਬਾਦਲ ਸਰਕਾਰ ਨੇ ਪਾਲਿਸੀ
ਆਪਾਂ ਇਸ ਤਰ੍ਹਾਂ ਕਰਦੇ ਹਾਂ, ਹੁਣ ਜਿਹੜੀ ਨੈਕਸਟ ਮੀਟਿੰਗ ਹੋਊਗੀ, ਮੈਂ ਵੀ ਉਹਦੇ ਵਿੱਚ ਹੋਊਂਗਾ। ਇਹ ਤਾਂ ਵਾਜਬ ਗੱਲ ਹੈ, ਦੇਖੋ ਪੰਚਾਇਤਾਂ ਵਾਲੀ ਆ, ਪੰਚਾਇਤਾਂ ਵਾਲੀ ਤਾਂ ਟੁੱਟ ਜੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੇ ਲੋਕਾਂ ਤੋਂ
ਕੋਈ ਇਤਰਾਜ਼ ਨਹੀਂ ਸਰ।
ਉਹ ਤਾਂ ਸਰ ਪੰਚਾਇਤਾਂ ਦੀ ਨੱਪਣਗੇ ਤਾਂ ਮਗਰਮੱਛ ਲੀਡਰ ਨੱਪਣਗੇ, ਸਾਡੇ ਆਮ ਬੰਦਾ ਥੋੜਾ, ਜਿਹੜੀ ਸਾਡੀ ਆਰੀ 4-4 ਕਿੱਲੇ ਉਹ ਵੀ ਫਸ ਗਈ ਸਰ।
ਤੁਸੀਂ ਮੰਤਰੀ ਸਾਹਿਬ, ਕੰਮ ਨੇੜੇ ਲੱਗਿਆ ਪਿਆ, ਥੋੜਾ ਜਿਹਾ ਧੱਕਾ ਲਾ ਦਿਓ, ਜ਼ਮੀਨਾਂ ਇਹਨਾਂ ਦੇ ਨਾਂ ਹੋ ਜਾਣਗੀਆਂ।
ਨਹੀਂ, ਆਪਾਂ ਕਰਾਂਗੇ ਗੱਲ।
ਤੁਸੀਂ ਮੇਰਾ ਸਾਥ ਦਿਓ ਸਾਰੇ, ਆਪਾਂ ਰਲ ਮਿਲ ਕੇ ਜ਼ਮੀਨਾਂ ਨਾਂ ਹੋ ਜਾਣ।
ਕਰਾਂਗੇ।
ਇੰਨਾ ਹੋ ਜਾਵੇ ਸਾਡਾ ਸਰ।
ਕੋਈ ਨਹੀਂ, ਅਸੀਂ ਇਹ ਗੱਲ ਤੁਹਾਡੀ ਵਾਜਬ ਵੀ ਹੈ, ਸੀਐਮ ਸਾਹਿਬ ਦੇ ਧਿਆਨ 'ਚ ਐਮਐਲਏ ਸਾਹਿਬ ਨੇ ਲਿਆ ਰੱਖੀ ਹੈ, ਪ੍ਰੋਸੈਸ ਚੱਲ ਰਿਹਾ। ਜਿਹੜੀ ਨੈਕਸਟ ਮੀਟਿੰਗ ਹੋਊ, ਮੈਂ ਵੀ ਉਹਦੇ ਵਿੱਚ ਹੋਊ।
ਤੇ ਸੀਐਮ ਸਾਹਿਬ ਆ
ਅੱਛਾ, ਤੁਸੀਂ ਜਿਹੜੇ ਢਾਣੀ ਵਾਲੇ ਲੋਕ ਹੋ?
ਉਹਨਾਂ ਦੀ ਪਿੰਡਾਂ ਸਾਰੇ ਜਿਹੜੇ ਸੀਐਮ ਸਾਹਿਬ ਆਪਣੇ ਹੈਗੇ ਨੇ ਅੱਜ ਦੇ ਮੌਜੂਦਾ, ਉਹਨਾਂ ਦੀ ਨੀਂਹ ਸਾਡੇ ਪਿੰਡਾਂ ਤੋਂ ਖਿੱਚੀ।
ਨਹੀਂ, ਪਿੰਡਾਂ ਵਾਲੇ ਪਿੰਡ ਹੈਗੇ ਟਾਣੀ।
ਅੱਜ ਵੀ
ਚਲੋ।
ਨਾਮ ਲੈਂਦੇ ਨਾ ਤੇਜਾ ਰੱਲਾ ਦੋਨਾ ਨਾਨਕਾ ਸਰ।
ਨਾਂ ਦੇ ਰਬੀੜ ਨੇ ਟੋਲੇ ਵਾਲੀ ਜੰਗੜ ਪੈਣੀ ਹਰ
ਇੱਕ ਮਿੰਟ ਸਾਰਾ ਪਹਿਲਾਂ ਆਏ ਸੀਗੇ ਦੋਨਾ ਨਾਨਕਾ ਤੋਂ, ਉੱਥੋਂ ਦੀ ਬੇਟੀ ਸੀਗੀ ਸਾਡੀ, ਪੜ੍ਹ ਨਹੀਂ ਸਕਦੇ ਸੀ, ਉਹਨਾਂ ਨੇ ਸਾਰਾ ਪੜ੍ਹਾਈ ਦਾ ਖਰਚਾ ਕਰਾਇਆ ਤੇ ਅੱਜ ਉਹ ਵੈਟਨਰੀ ਅਫਸਰ ਲੱਗ ਗਏ ਕੁੜੀ ਆ। ਸੀਐਮ ਸਾਹਿਬ ਉਦੋਂ ਆਉਂਦੇ ਸੀਗੇ, ਸਾਰੇ ਪਿੰਡਾਂ ਨੂੰ ਜਾਣਦੇ, ਠੀਕ ਹੈ। ਇਸ ਕਰਕੇ ਉਹਨਾਂ ਨੂੰ ਜਦੋਂ ਇਹ ਮੈਟਰ ਦੱਸਿਆ ਜ਼ਮੀਨਾਂ ਵਾਲਾ, ਉਹਨਾਂ ਨੇ ਪਰਸਨਲੀ ਇੰਟਰਸਟ ਲਿਆ, ਸਾਰੇ ਅਫਸਰਾਂ ਡਿਊਟੀਆਂ ਲਾ। ਹੁਣ ਬਸ ਕੰਮ ਨੇੜੇ ਲੱਗਿਆ ਪਿਆ ਬਸ।
ਸਰ ਕਦੀ ਮੌਕਾ ਨੂੰ ਤੁਸੀਂ ਸਰ ਇੱਕ ਉਹਨਾਂ ਦਾ ਮੌਕਾ ਰਖਾ ਰਹੇ ਜਿਵੇਂ ਅੱਜ ਦੇ ਸਾਡੇ ਹਾਲਾਤ ਨੇ ਤੇ ਸਾਡਾ ਸਾਨੂੰ ਪਤਾ ਕੰਮ ਇੱਕ ਹਫ਼ਤਾ ਨਹੀਂ ਲੱਗਣਾ, ਸਾਡਾ ਕੰਮ ਹੋ ਜਾਣਾ।
ਕੋਈ ਨਾ, ਆਪਾਂ ਨੈਕਸਟ ਮੀਟਿੰਗ ਦੇ ਵਿੱਚ ਆਵਾਂਗੇ, ਆਪਾਂ ਕਰਾਂਗੇ। ਅੱਛਾ, ਹੁਣ ਦੱਸੋ, ਤੇ ਢਾਣੀ ਵਾਲੇ ਬੰਦੇ ਖੜੇ ਆ ਉਰੇ?
ਸਾਰੇ ਹੀ ਹੈਗੇ ਜੀ,
ਢਾਣੀਆਂ ਦੇ ਨਹੀਂ,
ਸਾਰੇ ਪਿੰਡਾਂ ਦੇ।
ਪਿੰਡਾਂ ਦੇ ਹੈਗੇ ਨੇ,
ਢਾਣੀਆਂ ਜਿਹੜੇ ਕਨੈਕਟੀਵਿਟੀ ਨਹੀਂ ਹੈ, ਜਿਹੜੇ ਪਾਣੀ 'ਚ ਘਿਰੇ ਹੋਏ ਆ।
ਉਹ ਤਾਂ ਸਾਰਾ ਆਪਦੇ ਖੇਤਾਂ 'ਚ ਹੀ ਬੈਠੇ ਨੇ, ਰਸਤਾ ਆਵਾਜਾਈ ਠੱਪ ਹੈ ਉਹਦਾ ਆਪਦੇ ਖੇਤਾਂ 'ਚ।
ਹੈ
ਉਹ ਤਾਂ ਸਰ ਇੱਕ ਬੇਨਤੀ
ਕਿੰਨੇ ਮੈਡਮ, ਕਿੰਨੇ
ਮੈਡਮ ਸਾਹਿਬ ਗਏ ਸੀ
ਤੁਹਾਨੂੰ ਇੱਥੇ ਅਸੀਂ ਨਾਲ ਲੈ ਕੇ ਜਾਂਦੇ ਹਾਂ।
ਕਿੰਨੇ ਕਿੰਨੇ ਘਰ ਨੇ ਉਹ?
ਮੌਕੇ ਤੇ, ਵੇਖਿਆ ਨੇ ਸਰ।
ਸਰ 30 ਤੋਂ 40 ਘਰ ਹਾਂਜੀ, ਜਿਹੜੇ ਪਾਰਸ਼ਲੀ ਤੇ ਫੁੱਲੀ ਇਫੈਕਟਡ।
30-40 ਤੋਂ ਘਰ ਦੇ ਨੇ। ਇੱਕ ਤਾਂ ਉਹਨਾਂ ਸਾਰਿਆਂ ਦੇ ਮੋਬਾਈਲ ਨੰਬਰ, ਸਾਰਿਆਂ ਦੇ ਪੂਰੇ ਐਡਰੈਸ, ਠੀਕ ਹੈ? ਨਹੀਂ, ਕਿਉਂਕਿ ਮੈਂ ਕਈ ਪਿੰਡਾਂ ਦੇ ਵਿੱਚ ਇਹ ਦੇਖਿਆ ਵੀ ਕਹਿੰਦੇ ਜੀ ਇੱਕ ਘਰੇ ਰੱਖਿਆ ਰਾਸ਼ਨ ਪਾਣੀ ਤੇ ਵੰਡ ਦੇਗਾ, ਉਹ ਜਦੋਂ ਦੂਜੇ ਗਏ ਤੇ ਕਿਸੇ ਵੰਡਿਆ ਕੋਈ ਨਹੀਂ।
ਹਾਂ, ਨਹੀਂ ਨਹੀਂ ਸਰ, ਉਸ ਗੱਲ ਦਾ ਤਾਂ ਖਾਸ ਧਿਆਨ ਰੱਖਾਂਗੇ ਐਮਐਲਏ ਸਾਹਿਬ ਨਾਲ ਅਸੀਂ।
ਹਾਂ, ਹਰ ਇੱਕ ਦੇ ਘਰੇ ਤੇ ਉਹਨਾਂ ਦੇ ਨੰਬਰ ਤੁਸੀਂ ਰੱਖੋ ਆਪਣੇ ਕੋਲੇ, ਐਮਐਲਏ ਸਾਹਿਬ ਨੂੰ ਦੇ ਦਿਓ ਨੰਬਰ। ਐਮਐਲਏ ਸਾਹਿਬ ਫੋਨ ਕਰਕੇ ਪੁੱਛਣ ਕਿਸੇ ਨੂੰ ਵੀ ਭਾਈ ਤੇਰੇ ਲਵੇ ਕਿਸੇ ਚੀਜ਼ ਦੀ ਕਮੀ ਤਾਂ ਨਹੀਂ, ਉਹ 'ਚ ਇੱਕ ਲੋਕਾਂ ਨੂੰ ਕੌਨਫੀਡੈਂਸ ਬਣ।
ਠੀਕ ਹੈ।
ਨਹੀਂ, ਵਧੀਆ ਕਰ ਰਹੇ ਸਾਰੇ ਜੀ, ਬਹੁਤ ਵਧੀਆ।
ਇਹ ਸਾਰਾ ਨੰਬਰ ਲੈ ਲਓ ਤੁਸੀਂ ਸਾਰੇ।
ਉਹ ਦੋ ਤਿੰਨ ਚੱਕਰ ਲਾਇਆ, ਟਰੈਕਟਰਾਂ ਤੇ ਆ ਰਹੇ ਜੀ।
ਸਰ ਐਮਐਲ ਸਾਹਿਬ ਤਾਂ ਸਾਡੇ ਵਿੱਚ ਹੀ ਘੁੰਮਦੇ ਨੇ 24 ਘੰਟੇ, ਪਰ ਜਿਹੜੀ ਸਾਡਾ ਮੇਨ ਮੁੱਦਾ ਉੱਥੋਂ ਤੱਕ ਅਸੀਂ ਨਹੀਂ ਪਹੁੰਚ ਰਹੇ ਸਰ, ਤੇ ਬੇਨਤੀ ਆ।
ਹੋ ਗਈ ਗੱਲ ਜੀ, ਉਹ ਤਾਂ ਉਹਨਾਂ ਗੱਲ ਹੋ ਗਈ,
ਨਹੀਂ ਨਹੀਂ, ਕਰਾਂਗੇ ਜੀ, ਕਰਾਂਗੇ
ਸਰ
ਇਹ ਤਾਂ ਵਾਰੀ ਵਾਰੀ ਇਸ ਗੱਲ ਨੂੰ ਕਰੀ ਜਾਈਏ, ਇੱਕ
ਤੇ ਲੌਂਗ ਟਾਈਮ।
ਇਸ ਤਰ੍ਹਾਂ ਹੁਣ ਦੀ ਫਸਲ ਸਾਰੀ ਬਰਬਾਦ ਹੋ ਗਈ, ਅੱਜ ਸਾਨੂੰ ਮੁਆਵਜ਼ਾ ਨਹੀਂ ਮਿਲਣਾ, ਕੀ ਕਰਾਂਗੇ?
ਵਾਰੀ ਕਰ ਲਈਏ।
ਪਤਾ ਕੀ, ਜਦੋਂ ਦਾ ਪਾਣੀ ਪ੍ਰਸ਼ਾਸਨ ਸਾਡੇ ਨਾਲ ਚੱਲਦਾ ਪਿਆ, ਐਮਐਲਏ ਸਾਹਿਬ ਵੀ ਨਾਲ ਚੱਲਦੇ ਪਏ ਨੇ ਜੀ, ਪ੍ਰਸ਼ਾਸਨ
ਇਹ ਤਾਂ 2023 ਚ ਐਮਐਲਏ ਸਾਹਿਬ ਦਿਨ ਰਾਤ ਇੱਥੇ ਰਹੇ।
ਦੇਖੋ, ਮੇਰੀ ਗੱਲ ਸੁਣੋ, ਹੁਣ ਹੋ ਗਈ ਗੱਲ ਇਹ, ਹੁਣ ਜਿਹੜੀ ਨੈਕਸਟ ਮੀਟਿੰਗ ਹੋਊਗੀ ਮੈਂ ਵੀ ਉਹਦੇ ਵਿੱਚ ਹੋਊ।
ਸਰ ਉਹ ਤਾਂ
ਅਸੀਂ ਸੁਣ ਲਓ, ਇਹ ਕਹੋਗੇ, ਦੇਖੋ ਗੱਲ ਉਹਨਾਂ ਦੀ ਤਾਂ ਵਾਰੀ ਵਾਰੀ
ਪਾਣੀ ਪੈ ਗਿਆ ਜਿਹੜੀ ਫਸਲਾਂ ਸਰ, ਮੌਕੇ ਤੇ ਗਰਦੌਰੀ ਉਹ ਤੋਂ ਹੋ ਸਕਦੀ ਹੈ, ਹੁਣ ਤਾਂ ਫਸਲ ਖਰਾਬ ਹੈ ਸਰ।
ਉਹ ਅਸੀਂ ਦੇਖੋ ਜੋ ਲੀਗਲੀ ਸਾਰਾ ਕੁਝ ਹੈ, ਗਲਤ ਗੱਲ ਅਸੀਂ ਕਹਿ ਕੇ ਜਾਂਦੇ ਨਹੀਂ ਕਿ ਐਵੇਂ ਗਲਤ ਗੱਲ ਕਹਿ ਕੇ। ਇੱਕ ਤਾਂ ਤੁਸੀਂ ਪਹਿਲਾਂ ਤੋਂ ਪਹਿਲਾਂ ਸੰਕਟ ਦੇ ਵਿੱਚੋਂ ਅਸੀਂ ਤੁਹਾਨੂੰ ਕੋਈ ਗਲਤ ਸੁਣ ਤਾਂ ਲਓ ਨਾ, ਤੁਸੀਂ ਗੱਲ ਸੁਣਦਾ ਲਓ। ਹੁਣ ਤੁਹਾਨੂੰ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਕਹਿ ਜੀ ਵੀ ਅਸੀਂ ਆਏ ਹਾਂ ਔਰ ਇਹ ਕਹਿ ਜੀਏ, ਉਹ ਗੱਲ ਦਾ ਕੋਈ ਫਾਇਦਾ ਨਹੀਂ। ਅਸੀਂ ਗੱਲ ਖੁੱਲ੍ਹ ਕੇ ਕਹਾਂਗੇ ਜਿਵੇਂ ਤੇ ਮੈਂ ਤਾਂ ਫਾਲਤੂ ਗੱਲ ਕਦੀ ਕਹਿੰਦਾ। ਹੁਣ ਇਹ ਗੱਲ ਆ ਗਈ, ਅਸੀਂ ਸਾਰੀ ਜਿਹੜੀ ਹੁਣ ਨੈਕਸਟ ਮੀਟਿੰਗ ਹੋਊਗੀ ਮੈਂ ਉਹਦੇ ਵਿੱਚ ਹੋਊਂਗਾ। ਐਮਐਲਏ ਸਾਹਿਬ ਨੇ ਪੂਰੀ ਕਹਾਣੀ ਦੱਸੀ ਹੈ, ਅਸੀਂ ਬੈਠ ਕੇ ਸਾਰੀ ਗੱਲ ਕਰਾਂਗੇ ਜੋ ਵੀ ਤੁਹਾਡੇ ਹਿੱਤ ਦੇ ਵਿੱਚ।
ਨਾਲ ਹੀ ਹੋਣਗੇ ਸਾਰੇ।
ਦੇਖੋ, 50 50 60 60 ਸਾਲ ਹੋ ਗਏ ਤਾਂ ਸਾਨੂੰ ਕੀ ਪਰ ਤੁਸੀਂ ਪੈਸੇ ਦੇ ਚੁੱਕੇ ਹੋ, ਠੀਕ ਹੈ। ਪਰ ਤੁਸੀਂ ਹੁਣ ਦੀ ਦੱਸੋ ਮੈਨੂੰ, ਹੁਣ ਦੀ ਕੋਈ ਪ੍ਰਸ਼ਾਸਨ ਕੰਨਿਓ ਕਮੀ, ਕੋਈ ਮਹਿਕਮੇ ਕੰਨਿਓ ਕਮੀ ਹੈ ਕੋਈ?
ਕੋਈ ਕਮੀ ਨਹੀਂ।
ਐਮਐਲਏ ਸਾਹਿਬ ਦੇਖੋ ਆਪ ਹੁਣ ਸਾਰੀ ਨਿਗਰਾਨੀ ਕਰ
ਐਸਡੀਐਮ ਸਾਹਿਬ, ਐਸਡੀਐਮ ਸਾਹਿਬ, ਡੀਸੀ ਸਾਹਿਬ ਜਾ ਰਹੇ ਆ,
ਤੇ ਲੋਕਾਂ ਨੂੰ ਸਹੀ ਰਾਹਤ ਪਹੁੰਚ ਜਾਵੇ, ਇਸ ਦਾ ਸਾਰਾ ਅਸੀਂ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਹਾਂ। ਸਾਰੇ ਫਿਰੋਜ਼ਪੁਰ ਜ਼ਿਲ੍ਹਿਆਂ ਦੇ ਵਿੱਚ, ਤਰਨਤਾਰਨ, ਕਪੂਰਥਲਾ ਤੇ ਅੱਜ ਇੱਥੇ ਅਸੀਂ ਆਏ ਹਾਂ। ਸਾਡੇ ਐਮਐਲਏ ਸਾਹਿਬ ਰਵਿੰਦਰ ਸਵਨਾ ਜੀ ਵੀ ਸਾਡੇ ਨਾਲ ਨੇ। ਦੇਖੋ, ਪਾਣੀ ਹੈ ਜਿਹੜਾ, ਬਰਸਾਤ ਹੈ, ਇਹ ਤਾਂ ਕੁਦਰਤ ਦੀ ਉਹ ਹੈ, ਇਹਨੂੰ ਨਾ ਕੋਈ ਹੱਥ ਲਾ ਕੇ ਰੋਕ ਸਕਦਾ। ਪਰ ਇਸ ਸਮੇਂ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ? ਸਰਕਾਰ ਦੀ ਜ਼ਿੰਮੇਵਾਰੀ ਇਹੀ ਹੈ ਕਿ ਜਿੱਥੇ ਵੀ ਕਿਤੇ ਲੋਕ ਬੈਠੇ ਨੇ, ਕਿਤੇ ਡਿਸਕਨੈਕਟੀਵਿਟੀ ਹੋ ਗਈ ਹੈ ਤੇ ਫੌਰਨ ਕਿਤੇ ਰਾਹਤ ਪਹੁੰਚਾਣੀ ਹੈ, ਫੌਰਨ ਕਿਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਤਰੇੜ ਆ ਗਈ, ਕੁਝ ਹੋਰ ਆ ਗਿਆ, ਉਹਨੂੰ ਨਾਲ ਦੀ ਨਾਲ ਭਰਿਆ ਜਾਣਾ ਹੈ। ਸੋ ਉਸ ਦੇ ਲਈ ਸਾਡੇ ਸਾਰੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ ਸਾਰੇ ਸਾਡੇ ਮੁਲਾਜ਼ਮ ਇੱਥੇ ਹਾਜ਼ਰ ਆ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਤੋਂ ਲੈ ਕੇ ਸਾਰਾ 200 ਕਰੀਬ ਮੁਲਾਜ਼ਮਾਂ ਦਾ ਜਿਹੜਾ ਹੈ ਅਮਲਾ, ਉਹ ਸਾਰਾ ਇੱਥੇ ਲੱਗਿਆ ਹੋਇਆ ਹੈ। ਤੇ ਜੇ ਕਿਸੇ ਨੂੰ ਮੈਡੀਕਲ ਏਡ ਦੀ ਲੋੜ ਹੈ, ਉਹ ਪਹੁੰਚ ਰਹੀ ਹੈ। ਪਸ਼ੂਆਂ ਦੀ ਕਿਸੇ ਨੂੰ ਮਦਦ ਦੀ ਲੋੜ ਹੈ, ਉਹ ਪਹੁੰਚ ਰਹੀ ਹੈ। ਇਵੈਕੂਏਸ਼ਨ ਸੈਂਟਰ ਸਾਨੇ ਬਣਾਏ ਹੋਏ ਆ, ਉੱਥੇ ਕਿਸੇ ਨੇ ਰਹਿਣਾ, ਉੱਥੇ ਪ੍ਰਬੰਧ ਕੀਤੇ ਹੋਏ ਨੇ। ਸੋ ਜਿਸ ਚੀਜ਼ ਦੀ ਵੀ ਲੋੜ ਹੈ, ਲੋਕਾਂ ਨੇ ਬਿਜਲੀ ਦੀ ਗੱਲ ਕਹੀ ਤੀ।
ਸਰ, ਰਕਬਾ ਕਾਫੀ ਪ੍ਰਭਾਵਿਤ ਹੋਇਆ ਰਕਬੇ ਦੇ ਵਿੱਚ ਕਹਿ ਸਕਦੇ ਹਾਂ, ਕਿਉਂਕਿ ਜੇ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ ਦੀ, ਤਾਂ ਇੱਥੇ ਜ਼ਮੀਨੀ ਤੌਰ ਦੇ ਉੱਤੇ ਜਿਹੜੀ ਜ਼ਮੀਨ ਉਹਦਾ ਨੁਕਸਾਨ ਹੋਇਆ, ਜਦਕਿ ਜੇ ਅਗਰ ਸੁਲਤਾਨਪੁਰ ਲੋਧੀ ਵਾਲੇ ਸਾਈਡ ਤੇ ਉੱਥੇ ਰਿਹਾਇਸ਼ੀ ਜਿਹੜੇ ਪਿੰਡ ਨੇ ਉਹਨਾਂ ਨੂੰ ਨੁਕਸਾਨ ਹੋਇਆ।
ਨਹੀਂ, ਨੁਕਸਾਨ ਤਾਂ ਦੇਖੋ ਹੋਈ ਹੈ ਨਾ, ਇਹ ਕਹਿ ਨੁਕਸਾਨ ਤੇ ਹੋਈ ਹੈ। ਕਰੀਬ 6400 ਏਕੜ ਫਸਲ ਹੈ ਜਿਹੜੀ ਉਹ ਇੱਥੇ ਖਰਾਬ ਹੋਈ ਹੈ, ਪਰ ਉਹਦੇ ਪਿੱਛੇ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਮੋਨੀਟਰਿੰਗ ਕਰ ਰਹੇ ਨੇ, ਖੁਦ ਸਾਰੀ ਗੱਲ ਦੀ ਦੇਖ ਰੇਖ ਕਰ ਰਹੇ ਨੇ। ਅਸੀਂ ਉਸ ਚੀਜ਼ ਦਾ ਮੁਆਵਜ਼ਾ ਦੇਵਾਂਗੇ ਐਜ ਪਰ ਲਾ ਜੋ ਵੀ ਕੁਛ ਹੈਗਾ, ਉਹ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਬਾਕੀ ਇੱਥੋਂ ਦੀ ਖਾਸ ਸਮੱਸਿਆ ਜਿਹੜੀ ਦੱਸੀ ਹੈ,
ਪੁਲ ਦੀ ਗੱਲ ਕਰ ਰਹੇ ਨੇ ਸਰ, ਜੋ ਕਨੈਕਟੀਵਿਟੀ ਟੁੱਟ ਜਾਂਦੀ ਹੈ।
ਪੁਲ ਦੀ ਗੱਲ ਵੀ ਕਰ ਰਹੇ ਨੇ ਤੇ ਇੱਕ ਵੱਡੀ ਗੱਲ ਇਹਨਾਂ ਨੇ ਕੀਤੀ ਹੈ ਕਿ ਕਹਿੰਦੇ ਜ਼ਮੀਨਾਂ ਸੀ ਜਿਹੜੀਆਂ, ਉਹ ਜ਼ਮੀਨਾਂ ਦੇ ਸਾਥੋਂ ਪੈਸੇ ਵੀ ਲੈ ਲਏ ਗਏ, ਪੈਸੇ ਲੈ ਕੇ ਜ਼ਮੀਨਾਂ ਸਾਡੇ ਨਾਂ ਇੰਤਕਾਲ ਵੀ ਕਰ ਦਿੱਤਾ ਗਿਆ, ਪਰ ਅਕਾਲੀ ਦਲ ਦੀ ਸਰਕਾਰ ਵੇਲੇ, ਬੀਜੇਪੀ ਦੀ ਸਰਕਾਰ ਵੇਲੇ ਉਹ ਇਹਨਾਂ ਨੇ ਜ਼ਮੀਨਾਂ ਨਾ ਕੀਤੀਆਂ। ਪਹਿਲਾਂ ਤਾਂ ਉਸੇ ਸਮੇਂ ਵੈਰੀਫਾਈ ਕਰਕੇ ਕਰਨੀਆਂ ਚਾਹੀਦੀਆਂ ਸੀ ਤੇ ਜੇ ਕਿਤੇ ਗਲਤੀ ਹੋਈ ਹੈ ਤਾਂ ਕਿਤੇ ਪੰਚਾਇਤੀ ਜ਼ਮੀਨਾਂ ਲੋਕਾਂ ਨੇ ਨਾਂ ਕਰਾਤੀਆਂ, ਜਿਵੇਂ ਇਹਨਾਂ ਨੇ ਮੈਨੂੰ ਦੱਸਿਆ, ਉਹ ਪੰਚਾਇਤੀ ਜ਼ਮੀਨਾਂ ਦਾ ਕੇਸ ਸੁਪਰੀਮ ਕੋਰਟ 'ਚ ਹੋ ਗਿਆ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਮੇਰੇ ਖਿਆਲ ਦੇ ਵਿੱਚ ਉਹ ਕੇਸ ਕਿਸੇ ਇੰਡੀਵਿਜੂਅਲ ਨਾਂ ਤੇ ਸੀ, ਸਾਰਿਆਂ ਦਾ ਕੈਂਸਲ ਕਰਤਾ। ਪਰ ਜੇ ਲਾਈਏ ਤਾਂ ਇਹਨਾਂ ਦੀ ਗੱਲ ਬੜੀ ਜਾਇਜ਼ ਹੈ, ਜਿਨ੍ਹਾਂ ਨੇ ਪੈਸੇ ਦੇ ਦਿੱਤੇ, ਪੈਸੇ ਦੇ ਕੇ ਜ਼ਮੀਨਾਂ ਆਪਣੇ ਨਾਂ ਕਰਾ ਲਈਆਂ, ਰਜਿਸਟਰੀ ਹੋ ਗਈ, ਤਾਂ ਇਹਨਾਂ ਦਾ ਹੱਕ ਵੀ ਬਣਦਾ। ਸੋ ਸਾਡੇ ਐਮਐਲਏ ਸਾਹਿਬ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀ ਹੋਈ ਹੈ, ਇਹਦਾ ਪ੍ਰੋਸੈਸ ਚੱਲ ਰਿਹਾ। ਇਹ ਇਹਨਾਂ ਦੀ ਵੱਡੀ ਮੰਗ ਅੱਜ ਦੀ ਤਰੀਕ 'ਚ ਇਹੀ ਹੈ, ਕਹਿੰਦੇ ਮੁਆਵਜ਼ੇ ਦੀ ਵੀ ਸਾਡੀ ਗੱਲ ਨਹੀਂ, ਸਾਨੂੰ ਤਾਂ ਇਸ ਚੀਜ਼ ਦੀ ਗੱਲ ਹੈ ਵੀ ਅਸੀਂ ਅੱਗੇ ਨੂੰ ਠੀਕ ਹੋ ਜਾਈਏ। ਸੋ ਇਹ ਗੱਲ ਅਸੀਂ ਨਿਸ਼ਚਿਤ ਰੂਪ ਦੇ ਵਿੱਚ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਅਸੀਂ ਇਹ ਸਾਰਾ ਇਹਨਾਂ ਦਾ ਮਸਲਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਪਾਣੀ ਦੇ ਅਗਰ ਇਨਫਲੋ ਦੀ ਗੱਲ ਕੀਤੀ ਜਾਵੇ, ਆਊਟਫਲੋ ਕਿੰਨਾ ਕੁ ਵੀ ਅਗਰ ਸਟੇਟ ਦੀ ਗੱਲ ਕੀਤੀ ਜਾਵੇ ਤਾਂ ਹਲਕੇ ਤੋਂ ਲਗਭਗ 1,47,000 ਜਿਹੜਾ ਇਨਫਲੋ ਆ ਰਿਹਾ, ਉਹ ਜਾ ਰਿਹਾ ਹੈਗਾ, ਤਾਂ ਉਹ 1,22,000 ਦੇ ਕਰੀਬ ਜਿਹੜਾ ਇਹਨਾਂ ਇਲਾਕਿਆਂ ਤੇ ਜਾ ਰਿਹਾ ਹੈਗਾ।
ਇੱਥੇ 1,08,000 ਆ ਰਿਹਾ।
ਹਰੀ ਕੈਟਾਗਰੀ।
ਹਾਂ, ਹਰੀ ਕੈਟਾਗਰੀ ਇੱਥੇ ਤਾਂ ਫਿਰ ਹੁਸੈਨੀ ਵਾਲਾ ਤੇ ਆਉਂਦਾ ਨਾ, ਹੁਸੈਨੀ ਵਾਲਾ ਤੇ ਇੱਥੇ 1,08,000 ਆ ਰਿਹਾ, ਪਰ 1,08,000 ਦਾ ਉਹ ਸਾਰਾ ਨਿਕਲ ਜਾਏਗਾ। ਅੱਗੇ ਜਿਹੜੀ ਬਰਸਾਤ ਜਿਸ ਟਾਈਮ ਤੇ ਆਣੀ ਹੈ ਕਿ ਜਦੋਂ ਅੱਗੇ ਬਰਸਾਤ ਹੁੰਦੀ ਹੈ, ਅੱਗੇ ਪਾਣੀ ਨਿਕਲ ਜਾਂਦਾ ਹੈ। ਉਹ ਇੱਕਦਮ ਬਰਸਾਤ ਨਹੀਂ ਹੈਗੀ। ਮਤਲਬ ਕਹਿਣ ਦਾ, ਹਰ ਘੰਟੇ ਬਾਅਦ, ਹਰ ਮਿੰਟ ਬਾਅਦ, ਹਰ ਇੱਕ ਚੀਜ਼ ਦੇ ਸਾਡੇ ਜਿਹੜੇ ਵਾਟਰ ਸੋਰਸਿਸ ਡਿਪਾਰਟਮੈਂਟ ਹੈ, ਉਹ ਪੂਰਾ ਵਿਚਾਰ ਹੋ ਰਿਹਾ ਕਦੋਂ ਕਿੱਥੇ ਪਾਣੀ ਛੱਡਣਾ, ਕਿਤੇ ਨਹੀਂ ਛੱਡਣਾ। ਜਿਸ ਤਰ੍ਹਾਂ ਹੁਣ ਅੱਜ ਪੌਂਗ ਡੈਮ ਦੇ ਵਿੱਚ ਕੱਲ ਕਰੀਬ 90,000 ਕਿਊਸਿਕ ਸੀ, ਅੱਜ ਉੱਥੇ ਇਨਫਲੋ ਹੈ ਜਿਹੜਾ 38,000 ਕਿਊਸਿਕ ਹੈ। ਇਸੇ ਤਰ੍ਹਾਂ ਭਾਖੜਾ ਡੈਮ ਦੇ ਵਿੱਚ ਕੱਲ ਉੱਥੇ 97,000 ਕਿਊਸਿਕ ਸੀ, ਅੱਜ ਉੱਥੇ ਵੀ 39,000 ਕਿਊਸਿਕ ਦੇ ਲਾਗੇ ਹੈ। ਸੋ ਪਾਣੀ ਪਿੱਛੇ ਘੱਟ ਰਿਹਾ। ਪਾਣੀ ਜਦੋਂ ਘਟ ਜਾਂਦਾ ਤਾਂ ਨੇਚਰਲੀ ਪਾਣੀ ਨੀਚੇ ਘੱਟ ਛੱਡਿਆ ਜਾਂਦਾ। ਸੋ ਹਲੇ ਡੈਮਾਂ ਦੇ ਵਿੱਚ 15 ਫੁੱਟ ਤੇ 14 ਫੁੱਟ ਦੀ ਹੋਰ ਸਮਰੱਥਾ ਹੈ ਜਿਹੜੀ ਭਾਖੜਾ ਡੈਮ ਦੇ ਵਿੱਚ ਵੀ ਹੈ, ਰਣਜੀਤ ਸਾਗਰ ਡੈਮ ਦੇ ਵਿੱਚ ਵੀ ਹੈ। ਸੋ ਹਰ ਸਥਿਤੀ ਤੇ ਨਜ਼ਰ ਰੱਖੀ ਜਾ ਰਹੀ ਹੈ, ਮੌਕੇ ਦੇ ਮੁਤਾਬਕ ਫੈਸਲੇ ਕੀਤੇ ਜਾ ਰਹੇ ਨੇ। ਫੈਸਲੇ ਸਿਰਫ ਤੇ ਸਿਰਫ ਇਹ ਨੇ ਕਿ ਲੋਕਾਂ ਨੂੰ ਘੱਟ ਤੋਂ ਘੱਟ ਤਕਲੀਫ ਹੋਵੇ, ਘੱਟ ਤੋਂ ਘੱਟ ਨੁਕਸਾਨ ਹੋਵੇ। ਕੁਦਰਤ ਦੀ ਮਾਰ ਹੈ, ਜੋ ਕੁਦਰਤ ਨੇ ਕਰਨਾ, ਦੇਖੋ ਉਹਨੂੰ ਰੋਕਿਆ ਨਹੀਂ ਜਾ ਸਕਦਾ। ਹੁਣ ਪਾਣੀ ਦਾ ਬਹਾਅ ਹੈ, ਪਾਣੀ ਨੇ ਨੀਚੇ ਵੱਲ ਆਉਣਾ, ਪਰ ਫਿਰ ਵੀ ਮੈਂ ਇਹ ਗੱਲ ਕਹਿ ਸਕਦਾ ਕਿ ਸਾਰੇ ਦੇਖੋ ਖੜੇ ਨੇ ਲੋਕ, ਜਿਹੜੇ ਢਾਣੀਆਂ ਦੇ ਵਿੱਚ ਰਹਿ ਰਹੇ ਨੇ ਉਹ ਲੋਕ ਵੀ ਖੜੇ ਨੇ ਤੇ ਦੂਜੇ ਲੋਕ ਖੜੇ ਨੇ, ਸਾਰੇ ਇਹਨਾਂ ਦੀ ਤਸੱਲੀ ਹੈ ਕਿ ਸਾਡੇ ਐਮਐਲਏ ਸਾਹਿਬ 24 ਘੰਟੇ ਇੱਥੇ ਪਹਿਰਾ ਦੇ ਰਹੇ ਨੇ। ਸਾਡੇ ਮੈਡਮ ਡੀਸੀ ਦੀ ਅਗਵਾਈ ਦੇ ਵਿੱਚ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਖੜ੍ਹਿਆ, ਸਾਡੇ ਚੀਫ ਇੰਜੀਨੀਅਰ ਤੇ ਸਾਰੇ ਐਸਈ ਵਗੈਰਾ ਉਹ ਖੜੇ ਨੇ। ਲੋਕਾਂ ਨੂੰ ਇਸ ਚੀਜ਼ ਦੀ ਤਸੱਲੀ ਹੈ, ਲੋਕ ਖੁਦ ਇਹ ਗੱਲ ਕਹਿੰਦੇ ਨੇ ਕਿ ਦੇਖੋ ਇਹ ਤਾਂ ਕੁਦਰਤ ਦੀ ਮਾਰ ਹੈ, ਪਰ ਸਾਨੂੰ ਚਿੰਤਾ ਕੋਈ ਨਹੀਂ ਵੀ ਸਾਡੇ ਨਾਲ ਤੁਸੀਂ ਸਾਰੇ ਖੜੇ ਹੋ, ਪੰਜਾਬ ਸਰਕਾਰ ਨਾਲ ਖੜੀ ਹੈ। ਇਸ ਚੀਜ਼ ਨੂੰ ਲੋਕ ਆਪਣੇ ਮੂੰਹਾਂ ਤੇ ਕਹਿੰਦੇ ਨੇ।
ਬਿਲਕੁਲ। ਸਾਫ਼ ਤੌਰ ਤੇ ਇਹ ਸਨ ਬਰਿੰਦਰ ਗੋਇਲ, ਜਿਹੜੇ ਕਿ ਹੜ੍ਹ ਪ੍ਰਭਾਵਿਤ ਇਲਾਕੇ।